ਫਸਿਆ ਵੀ ਬਹੁਤ ਕਸੂਤਾ ਹੈ। ਲੈ।
ਓਏ ਲਾ ਦੇ।
ਚੱਲ, ਚੱਲ, ਚੱਲ।
ਓ। ਗਿਆ, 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 ਫੜੀ, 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 ਫੜੀ।
ਮੈਂ ਚੱਕ ਕੇ ਥੱਲੇ ਗੇਰ ਦੇਣਾ
ਮਾਰ ਦੇਣਾ
ਓ, ਨਾ ਮਾਰੀ,
ਉਹ।
ਇਹਨੂੰ, ਤੰਗ ਮਾਰ ਦੇਣਾ ਮੈਂ।
ਨਾ ਮਾਰੀ। ਓ, ਨਾ ਮਾਰੀ।
ਤੰਗ ਕਰਿਆ ਪਿਆ।
ਉਹ ਮਾਰ ਦੇ, ਮਾਰ ਦੇ।
ਫੜ ਲਿਆ, ਫੜ ਲਿਆ।
ਤੇਰੀ
ਇੱਕ ਸਾਈਡ ਨੂੰ ਜਾਈ।
ਤੇ
ਲੋ ਜੀ, ਕਹਿੰਦੇ ਕਿੰਨੇ ਉੜਨਾ। ਅਸਲੀ ਆਵਾਜ਼ ਤਾਂ ਉੜਦਾ ਦੇਖਿਆ ਜੀ,
ਇਹਨਾਂ ਨੇ ਆਉਣਾ।
ਹਾਂ, ਨਕਲੀ ਉਡਾਉਣਾ ਅੱਜ।
ਨਕਲੀ ਉਡਾਉਣਾ।
ਇਹ ਪਤੰਗ ਕਿੱਥੇ ਦਾ ਬਾਈ?
ਇਹ ਕਹਿੰਦਾ ਥਾਈਲੈਂਡ ਦਾ ਪਤੰਗ ਹੈ ਬਾਈ।
ਹਾਈ।
ਆ ਟੀਨਾ ਆ ਗਿਆ ਯਾਰ।
ਤਿੰਨ ਡੰਡੀਆਂ ਲਾ ਕੇ ਦਿਖਾਉਂਦੇ ਆ।
ਇਹ ਬਾਈ ਉਦਾਂ ਵੀ ਪੈਰਾਸ਼ੂਟ ਜਾਂ ਕੱਪੜਾ ਪਟਣਾ ਨਹੀਂ ਹੈਗਾ। ਉਹ ਡਰ ਲੱਗਦਾ ਵੀ ਪਟ ਜੂਗਾ, ਆਪਾਂ ਪਟਣਾ ਨਹੀਂ ਹੈਗਾ।
ਹਾਂ, ਮਜ਼ਬੂਤ ਹੈ।
ਲਿਆ।
ਪਲਾਸਟਿਕ ਵਾਲਾ ਕੱਪੜਾ ਹਨਾ ਇਹ।
ਤੁਹਾਨੂੰ ਪਤਾ ਹੋਣਾ ਇੱਥੇ
ਮੈਂ
ਨਾ ਬਾਈ।
ਲੱਗਣਾ ਹੈ।
ਕਿਵੇਂ ਲੱਗਣੀ ਐ? ਆਏ ਆ ਇਹ ਲੈ, ਸਿੰਧੂ ਨੂੰ ਸਭ ਕੁ ਆਉਂਦਾ ਏ।
ਬਹਿ ਪਾ ਦੇ। ਇੱਕ ਇਹ ਪਾ ਦੇ।
ਫੋਨ ਆ ਗਿਆ, ਫੋਨ।
ਉਹ ਫੋਨ ਆ ਗਿਆ ਐਪਲ ਦਾ।
ਚੱਲ, ਚਾਰ ਇੱਧਰ ਤੋੜਨੇ ਨੂੰ, ਇੱਕ ਇੱਧਰ ਪਾ ਦੇ, ਇੱਕ ਥੱਲੇ ਪੈਣੀ ਬਸ।
ਹਾਂ ਬਾਈ। ਹਾਂਜੀ।
ਇਹ ਵਿੱਚ ਨੂੰ ਕੱਢ ਦਿੰਦੇ।
ਮੈਂ ਵੀਰੇ।
ਨਾ, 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 ਇਹ ਚੋਂ ਨਾ, ਨਾ, ਮੈਂ
ਮੈਂ ਕਹਿੰਦਾ ਘੁੰਮ ਕੇ ਤਾਂ ਨਹੀਂ ਆਉਣੀ ਇਹਨੂੰ।
ਖੜਾ ਹੀ ਹੋ ਕੇ ਆਇਆ ਦੋ ਟਾਇਰਾਂ ਪਰ।
ਪੈ ਜਾਣੀ।
ਬਸ ਟਾਇਰ ਥੱਲੇ ਵੀ ਲਾ ਲਏ ਉਹਨੇ।
ਉਹ ਦਿੱਲੀ ਜਾਂ ਦੁਬਾਰਾ ਲੱਦ ਕੇ ਪਿੰਡ ਤੇ ਕੱਢੂ ਤੇ ਪੌਣੇ ਥੋੜਾ ਜਿਹਾ ਸੀ।
ਚੱਲ ਬਈ, ਇਹ ਤਿਆਰ ਹੋਣਾ ਉੜਨੇ ਨੂੰ। ਇਹ ਡੋਰ ਵੀ ਇਹਦੀ ਦੂਈ ਹੈ ਆ ਰਹੇ ਕਿਸੇ ਜੀ
ਉਹ ਅੱਗੇ ਖਾਲੀ ਦਾ ਥੋੜਾ ਜਿਹਾ।
ਸਪੈਸ਼ਲ।
ਆ ਜਾ ਲੋਡ ਉੜ ਜਾਣਾ ਆਵੇ, ਹਵਾ ਦੇ ਕਿੰਨੀ ਤੇਜ਼ ਹੈ।
ਉਹਦੀ ਹੈ, ਜਿਹੜੀ ਆਪਣੀ ਬੋਰੀਆਂ ਜੀ ਨੇ ਉਹਦੀ ਹੁੰਦੀ ਆ।
ਚੱਲ ਉੱਪਰ ਹੀ ਠੀਕ।
ਉੱਪਰ ਚੱਲਦੇ ਉਹ ਕੋਠੇ ਪਰ।
ਹੋਰ ਮਾਰੀ ਜਿਆਦਾ ਤੁਰ ਗਿਆ ਸੀ, ਪਤੰਗੇ ਚੜਾਉਣ ਲੱਗੇ ਤੇ।
ਚੱਲ।
ਕੋਈ ਦੀ ਤਾਂ ਨਹੀਂ ਕੰਨੀ ਕੁੰਨੀ ਪਾਉਣੀ ਪੈਂਦੀ।
ਨਾ, ਨਾ, ਇਹਨੇ ਨਹੀਂ ਕਰਨੀ ਹੈ।
ਰਹਿਣ ਰਹਿਣ ਆਪਣਾ ਏ। ਉਹਨੂੰ ਕੀ ਹੋ ਗਿਆ? ਕੀ ਹੋ ਗਿਆ? ਉਹ ਆਂਟੀ ਬਣਾਉਂਦੀ ਜਾਇਆ ਜਾਇਆ ਭਰੀ ਜਗਾਇਆ ਇਧਰੋਂ ਡੋਰ ਗਈ ਜੀ ਇਹਨੂੰ।
ਆਂਟੀ ਬੁਲਾਉਂਦੀ ਆ। ਦੇ।
ਬਾਈ ਡੋਰ ਵੀ ਸਪੈਸ਼ਲ ਹੈ। ਦੂਈ ਟੁੱਟ ਸਕਦੀ ਮੈਂ ਕਿਹਾ।
ਇਹ ਵੀ ਟੁੱਟ ਸਕਦੀ ਹੈ।
ਉਹ ਜਿਹਨੂੰ ਗੱਟ ਦੇਖ ਕੇ ਵਾਰੀ।
ਨਾ, ਨਾ, ਛੋਟੀ ਕਰ ਲੈ।
ਕਰਦਾ ਨੇੜੇ ਲੈ ਜਾਣੀ ਦਾ।
ਆ ਪਤਾ ਇਹਨਾਂ ਨੂੰ ਇਹ ਟੋਚਰ ਪਾਉਂਦੇ ਰਹਿੰਦੇ ਆ। ਮੈਂ ਕਹਿੰਦਾ ਲੋੜ ਹੀ ਨਹੀਂ ਪੈਣੀ, ਇਹਨੇ ਆਪੇ ਉੱਡ ਜਾਣਾ।
ਆਪੇ ਉੜ ਜਾਣਾ ਨੇ।
ਵਾਹ।
ਲੈ, ਛੱਡ ਦੇ, ਹੌਲੀ ਹੌਲੀ ਛੱਡ ਦੇ।
ਇੱਕ ਮਿੰਟ, ਇੱਕ ਮਿੰਟ। ਉਹ ਤਾਰ ਲੈਣ ਦੇ ਡੋਰ। ਉਹ ਡੋਰ ਤਾਂ ਤਾਰ ਲੈਣ ਦੇ।
ਗਿਆ ਉਹ ਬਸ।
ਤੂੰ ਤਾਰ ਛੇਤੀ ਕਰ ਗਿਆ।
ਗਿਆ, ਗਿਆ, ਗਿਆ। ਇੱਲ ਉੜ ਗਈ, ਇੱਲ। ਟਕਾ ਕੇ ਰੱਖ ਉਹਨੂੰ ਇੱਕ, ਆਪੇ ਉੜੀ ਜਾਣਾ ਇਹਨੇ।
ਉਹ ਪਸੀਨਾ ਆ ਗਈ ਇੱਥੇ। ਉਹ ਆ ਕੇ ਆ ਕੇ ਚੱਕਰ ਆ ਗਿਆ ਪਿੱਛੇ।
ਪਿੱਛੇ ਆ ਜਾ, ਪਿੱਛੇ।
ਇਹਨੂੰ ਖਿੱਚ।
ਕਿੱਥੇ ਗਿਆ?
ਇਹਨੂੰ ਖਿੱਚ ਪਰੇ।
ਉੱਪਰ ਚੱਕ ਲੈ।
ਉਹ ਤੋਂ ਬਾਅਦ ਜਰਾ।
ਚਲੋ। ਹਾਂ।
ਛੱਡ ਦੇ ਬਸ, ਛੱਡੀ ਚੱਲ।
ਹੈਂ, ਉਹ ਬੂਟੇ 'ਚ ਫਸ ਜਾਣਾ।
ਨਹੀਂ ਅਮਨੇ ਲੋੜ ਨਹੀਂ ਆਉਣਾ, ਬੂਟੇ 'ਚ ਫਸ ਜਾਣਾ ਇਹਨੇ।
ਮੜਾ ਯਾਰ ਉੱਤੇ ਚਲੇ ਜਾਵੇ ਇੱਕ ਵਾਰ। ਤੇ ਬਾਈ ਥਾਈਲੈਂਡ ਦੀ ਆਵਾਜ਼ ਆ। ਬੂਟੇ 'ਚ ਫਸ ਗਿਆ, ਤਾਰ ਵੀ ਨਹੀਂ ਹੋਣਾ ਹੈਗਾ।
ਬਾਜ ਮੰਗਣਾ ਤਾਂ ਉੱਡਦਾ।
ਫਸੂਗਾ ਦੇਖੀ।
ਫਸਲ ਕੇ ਦੇਣੀ ਨਹੀਂ ਹੈਗਾ। ਉਹ ਬਾਈ ਓਏ ਸਿੱਧਾ ਹੋ ਜਾ।
ਲੈ ਦੇਖੀ ਫਸਾ ਲੈਣਾ।
ਇਹਨੂੰ ਇੱਧਰ ਨੂੰ ਭੇਜ ਕਮਾਲਪੁਰ ਵੱਲ ਨੂੰ,
ਕਰਤਾ ਗਿਆ ਇਹ ਵੀ।
ਭਾਈ ਇਹ ਜਾਂਦੇ ਹੀ ਮੋਟਰ ਕੰਨੀ, ਪਤਾ ਨਹੀਂ ਮੱਛੀ ਭਾਲਦਾ ਇਹ, ਮੋਟਰ 'ਚ ਮੱਛੀ ਤਾਂ ਨਹੀਂ ਪਈ।
ਪੇਟਰ ਨੂੰ ਨਾ ਮੋੜ।
ਨਹੀਂ ਨਹੀਂ,
ਉਹ ਜਦੋਂ ਮੱਛੀ ਖਾਇਆ ਕਰਦੇ ਨਾ ਬਾਜ, ਮੋਟਰ 'ਚ ਮੱਛੀ ਤਾਂ ਨਹੀਂ ਪਈ।
ਦੇਖ ਲੈ ਇਹਨੂੰ ਕੁਛ ਹੋਰ।
ਉਹ ਬਾਈ ਓਏ,
ਅਮਰੇ ਉਹ ਕੰਮ ਨਹੀਂ ਹੈਗਾ ਦੂਏ ਪਤੰਗ ਵਾਲਾ ਇਹਦਾ।
ਉਹ ਪਿੱਛੇ ਹੀ ਚੱਲਦੇ ਥੱਲੇ।
ਉਹ ਗਿਆ ਬਾਈ ਓਏ, ਬਾਈ ਥੱਕ ਗਿਆ,
ਨਹੀਂ ਨਹੀਂ, ਉਹ ਨਹੀਂ, ਉਰੇ ਨਾ ਹਵਾ ਨਹੀਂ ਪੂਰੀ ਬਹਿ ਰਹੀ ਉਹਨੂੰ।
ਬਾਹਰ ਥੱਕ ਗਿਆ ਬਈ। ਉਹ ਥੱਲੇ ਚੱਲਦੇ ਥੱਲੇ ਤੇ।
ਥੱਕ ਰਿਹਾ। ਨਹੀਂ, ਉੱਥੇ ਬੂਟੇ 'ਚ ਫਸ ਜਾਣਾ ਮੈਂ ਕਿਹਾ।
ਵੱਡੀ ਨਾਲ ਚੜ ਜਾ।
ਅਮਨੇ ਉਹਦੇ ਇਹਦੇ ਕਰਕੇ ਹਵਾ ਨਹੀਂ ਪੈ ਰਹੀ ਇੱਧਰ ਦੇ, ਹਵਾ ਘੁੰਮਦੀ ਆ ਉਰੇ ਤਾਂ ਹੀ ਇੱਧਰ ਨੂੰ।
ਆਹ ਗੋਲ ਘੁੰਮ ਰਹੀ ਉਰੇ ਹਵਾ।
ਚੱਲ ਐਂ ਕਿਵੇਂ ਚੜ ਜਾਂਦੇ ਆ ਉਹ ਅਮਨੇ। ਛੋਟੂ ਓਏ,
ਛੋਟੂ ਕਿੱਥੇ ਗਿਆ?
ਛੋਟੂ ਲੱਗੇ
ਉਹ ਹਾਂ, ਕਿੱਥੇ?
ਉਹ ਕਿੱਥੇ ਲੈ ਗਏ ਛੋਟੂ ਤੇ ਭਰੀ
ਉਹ ਹੋ ਗਿਆ ਸਾਡਾ ਬੰਦਾ।
ਛੋਟੂ ਦੇ ਧੱਕਾ ਹੋ ਗਿਆ। ਇਹਨੂੰ ਕੱਢ ਕੇ ਆਉਣਾ ਪੈਣਾ ਯਾਰ, ਫਸ ਗਿਆ।
ਕੱਢਿਆ ਫਿਰ ਮੈਂ ਜਾਂਦਾ।
ਮੈਂ ਕਹਾ ਫੜੀ ਲੈ
ਮੈਂ ਛੱਡ ਦੇ।
ਪਤੰਗ ਵੇਲੇ ਉਡਾਉਣਾ ਸੌਖਾ ਹੈ ਬਈ।
ਇਹ ਤਾਂ ਖੁੱਲੀ ਜਗ੍ਹਾ ਤਾਂ ਆਉਣਾ ਦਾ। ਆਪਣੇ ਏਅਰਪੋਰਟ 'ਤੇ ਚੱਲਦੇ ਆ।
ਦਿੱਲੀ
ਚੱਲਾਂ ਬਾਈ, ਚੱਲ
ਚੱਲ ਬਾਈ।
ਛੱਡ ਤਾਂ
ਮੈਂ ਆਰਾਮ ਨਾਲ ਉੜਨਾ ਇਹਨੇ, ਮੈਂ ਫੜ ਕੇ ਰੱਖਣਾ ਬਸ।
ਐ ਜਾਂਦਾ
ਹੌਲੀ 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 ਹੌਲੀ।
ਨੂੰ ਤੁਣਕਾ ਤੁਣਕਾ
ਨਾ ਮੈਂ ਫੜ ਕੇ ਰੱਖਣਾ ਬਸ ਇਹਨੇ ਡੋਰ ਨੂੰ, ਇਹਨੇ ਆਵੇ ਉੱਪਰ ਉੱਪਰ ਜਾਈ ਜਾਣਾ।
ਕੋਈ ਤਾਂ ਪਤਾ ਨਹੀਂ ਤੁਣਕੇ ਮਾਰੀ ਗਏ ਆ ਤੱਕ ਜਾਂਦਾ ਹੁਣ।
ਮੈਂ ਬਿੱਲੂ, ਮੈਂ ਤਾਂ ਕਈ ਜਾਣੇ
ਜਾਂਦਾ ਤੁਣਕੇ ਥੋੜੀ ਮਾਰਨੇ ਆ,
ਇਹ ਤਾਂ ਦੂਆ ਪਤੰਗ ਸਮਝ ਗਈ
ਹੈ।
ਤੁਣਕੇ ਥੋੜੀ ਮਾਰਨੇ। ਉਹ ਗਿਆ ਉਰੇ,
ਸਾਰੀ ਛੱਡ ਦੂੰ ਡੋਰ।
ਉਹ ਲਿਆਉਂਗਾ ਹੀ ਅੱਗੇ ਜੱਗੇ, ਹਾਲੇ ਨਾ ਛੇੜ, ਬਾਜ ਜਿਹੜਾ ਪਿਆ ਬਹੁਤ ਤਕੜਾ ਥਾਈਲੈਂਡ ਵਾਲਾ ਪਤੰਗ ਹੈ।
ਛੱਡ ਦੇ।
ਉਹ ਛੱਡ ਤਾਂ ਸਹੀ ਡੋਰ।
ਹਾਂ ਵਾਓ ਸਿੰਧੂ,
ਉੜ ਗਿਆ ਬਾਈ।
ਉਹ ਐ ਉੜਦਾ ਹੁੰਦਾ ਇਹ ਦੂਆ ਥੋੜੇ, ਇਹਨੂੰ ਕਿਹੜਾ ਤੁਣਕਾ ਪੈਂਦਾ।
ਵਾਓ ਸਿੰਧੂ, ਆ ਗਿਆ ਥੱਲੇ,
ਉੱਪਰ
ਟਾਇਟ ਫੜ ਕੇ ਰੱਖ।
ਕਰਤਾ ਕੰਮ ਉਹੀ।
ਤੇਰੇ ਤਾਂ ਹੱਥ ਲੱਗਿਆ ਮਾੜੇ ਆ ਯਾਰ।
ਆ ਗਿਆ, ਆ ਗਿਆ ਉੱਪਰ ਨੂੰ।
ਹਾਂ ਖਿੱਚ,
ਹਾਂ
ਹੁਣ ਟਾਇਟ ਕਰ ਲੈ, ਇਹਨੇ ਆਪੇ ਆ ਜਾਣਾ।
ਮੈਂ ਖਿੱਚੀ ਨੂੰ ਬਸ ਐ
ਮੈਂ ਉਹ ਖਿੱਚਿਆ ਪਿਆ।
ਮੈਂ ਛੱਡ ਦੇ ਹੁਣ, ਇਹਨੇ ਆਪੇ ਹੁਣ ਚੱਲ ਜਾਣਾ।
ਉਹ ਨਹੀਂ, ਉਹ ਲਿਮਟ 'ਚ ਡਾਉਣਾ ਮੈਂ ਕਿ ਫਿਰ ਉਤਾਰਨਾ ਔਖਾ ਹੋ ਜਾਊਗਾ ਨਾ।
ਚੱਲ ਪਾ
ਉਹ ਕਹੇ ਜਿਹਾ ਬਾਜ ਉੜਦਾ ਹੈ।
ਉਹ ਦੂਏ ਲੋਟ ਤਾਂ ਬੰਦਾ ਡਰੇ ਜਾਊ।
ਹਾਂ
ਸਾਰਾ ਜੇ ਡੋਰ ਨਾ ਨਾ ਚੱਟੀ ਹੋਵੇ ਫੇਰ ਤਾਂ ਪਤਾ ਲੱਗੇ।
ਤਕਨੀਕ ਮਾਰਨੀ। ਹਾਂ
ਉਹ ਦੂਏ ਲੋਟ ਨਹੀਂ ਹੈਗਾ ਇਹ।
ਹਮਨੇ ਤਾਂ ਬਾਜ ਦੇਖ
ਉਹ ਕੋਈ ਨਹੀਂ, ਕੋਈ ਨਹੀਂ, ਖੇਤਾਂ
ਮੈਨੂੰ ਕਿਹੜਾ ਕਰ ਬਸ, ਕਿਹੜਾ ਕਰ ਲੈ।
ਹਮਨੇ ਐ ਨਾ ਤੁਣਕ ਨਾ, ਬਸ ਇਹਨੂੰ ਐ ਖਿੱਚ ਹੌਲੀ ਹੌਲੀ, ਬਸ ਚੱਲ
ਹਾਂ,
ਖਿੱਚਦਾ ਯਾਰ, ਇੱਕ ਉਧਰ ਨੂੰ ਜਾਂਦਾ ਇਹ,
ਜਾਣਾ। ਇਹਦੇ ਅੰਦਰ ਕੁਝ ਬੰਨਣਾ ਪੈਂਦਾ,
ਇੱਕ ਸਾਈਡ ਨੂੰ ਖਿੱਚਦਾ, ਇਹਦੇ ਵੇਟ ਪਾਉਣਾ ਪੈਣਾ ਇੱਕ ਸਾਈਡ।
ਵਜਨ ਪਾਉਣਾ ਪੈਣਾ ਇਹਦੇ,
ਥੱਲੇ ਆ ਗਿਆ।
ਐ ਫਸਾ ਲੈਣਾ ਇਹਨੂੰ ਯਾਰ, ਖਿੱਚ ਕੇ ਰੱਖ ਬਸ, ਤੁਣਕਣਾ ਬਸ।
ਉਹ ਖਿੱਚਿਆ ਪਿਆ ਲੈ,
ਆ ਦੇਖ ਆਪੇ ਆ ਜਾਣਾ ਇਹਨੇ।
ਉਧਰ ਨੂੰ ਜਾਂਦਾ ਬੂਟੇ ਕੰਨੀ ਨੂੰ।
ਮੈਂ ਕੋਈ ਗੱਲ ਨਹੀਂ।
ਇਹ ਇਹਨੇ ਕਾਂਡ ਕਰਾਉਣਾ ਲੱਗਦਾ ਨਹੀਂ, ਭੂਜੀ ਬਣੂਗੀ ਅੱਜ।
ਡੋਰ ਭਾਰੀ ਹੈ,
ਭਾਰੀ ਹੈ ਨਾ
ਡੋਰ ਭਾਰੀ ਦੂਏ ਲੋਟ ਆ ਇਹ।
ਡੋਰ ਭਾਰੀ ਹੈ।
ਉਹ ਹਲਕੀ ਹੁੰਦੀ ਹੈ।
ਬਾਈ, ਜੇ ਹੁਣ ਗਿਰ ਗਿਆ ਸਿੱਧਾ ਬੂਟੇ 'ਚ ਫਸਣਾ ਇਹਨੇ।
ਐਨੂੰ ਬਸ
ਉਹ ਚੱਲ
ਐਂ
ਛੱਡ ਡੋਰ, ਛੱਡ, ਇਹਨੇ ਆਪੇ ਚੱਲ ਜਾਣਾ।
ਹਵਾ ਇੱਧਰ ਘੁੰਮ ਜਾ।
ਛੱਡ ਦੇ, ਛੱਡ।
ਉਹ ਨਹੀਂ, ਇਹ ਦੋ ਸਿੱਟੇ ਦੇ ਹੇਠਾਂ ਨੂੰ ਆਉਂਦਾ।
ਲੈ
ਕਰਤਾ ਕੰਮ ਉਹੀ।
ਇਹ
ਉਹ ਛੱਡ ਦੇ ਡੋਰ, ਛੱਡ ਦੇ ਡੋਰ, ਫੜ ਲਿਆਉਗੇ ਗਾਂ ਗਿਰ
ਮੈਂ ਕਿਆ ਛੱਡਾਂ?
ਉਹ
ਜੂਗਾ ਜੀ।
ਕਰਤਾ ਕੰਮ ਉਹੀ।
ਨਹੀਂ ਜਾ, ਨਿਕਲ ਗਈ, ਨਿਕਲ
ਨਿਕਲ ਗਈ, ਨਿਕਲ ਗਈ।
ਆਇਆ ਓਏ, ਹੋ ਹੋ ਹੋ।
ਹਮਨੇ ਮੱਛੀ ਲੈ ਕੇ ਜਾ ਕੋਲ ਨੂੰ, ਫੇਰ ਆਉਂਗਾ।
ਉਹ ਆ ਗਿਆ, ਆ ਗਿਆ।
ਉਹ ਫੜੀ ਓਏ,
ਮੱਛੀ ਲੈ ਕੇ
ਉਹ ਫੜੀ।
ਉਹ ਹੋਰੇ ਪਾਸੇ ਨੂੰ ਗਿਆ।
ਕੱਢਤਾ, ਕੱਢ ਦੇ, ਕੱਢ ਦੇ।
ਓਏ ਫਸਾ ਦੇਣਾ ਇਹਨੇ ਉੱਥੇ। ਉਹ ਸੀਟੀ 'ਚ ਫਸ ਗਿਆ,
ਨਿਕਲ ਗਿਆ, ਨਿਕਲ ਗਿਆ।
ਸੀਟੀ 'ਚ ਫਸ ਗਿਆ।
ਫਸ ਗਿਆ, ਨਿਕਲ ਗਿਆ।
ਹਾਂ, ਉਹ ਗਿਆ ਨਹੀਂ, ਨਿਕਲਿਆ ਨਹੀਂ।
ਆਹ
ਉਹ ਫੜੀ ਜਾ ਕੇ।
ਐਵੇਂ ਖੇਤਾਂ 'ਚ ਜਾਈ ਓਏ। ਓ ਬਾਬਾ,
ਚੱਕ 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 ਚੱਕ।
ਹਾਂ ਹਾਂ, ਉੜ ਉੜ ਉੜ।
ਚੱਕ ਦੇ।
ਆਉਣ ਦੇਖੀ ਦਾ ਕਿਆ ਕਿਆ ਭਾਲਦਾ ਏ? ਮੱਛੀ।
ਚੱਕ ਚੱਕ ਚੱਕ। ਉਹ ਜਿੱਧਰ ਨੂੰ ਜਾਂਦਾ ਜਾਣ ਦੇ ਇਹਨੂੰ।
ਚੱਲ ਓਏ, ਚੱਲ
ਕਿਤੇ ਵੀ ਨਹੀਂ।
ਉਹ ਪਾਉਂਗੀ, ਆਪੇ ਜਾਊਂਗਾ ਉੱਪਰ ਨੂੰ, ਦੇਖਿਆ ਜਾਊ। ਉਹ ਆਪਣੇ ਇੱਕ ਸਾਈਡ ਬੇਟ ਟੰਗਣਾ ਪੈਣਾ ਤੇ ਬੂਟਿਆਂ ਕੰਨੀ ਨੀ ਜਾਂਦਾ ਇਹ।
ਨਹੀਂ, ਤੂੰ ਜਾਣ ਦੇ ਇਹਨੂੰ, ਡੋਰ ਛੱਡ ਦੂੰ ਤੇਰੇ।
ਬੂਟਿਆਂ ਕੰਨੀ ਜਾਂਦਾ ਯਾਰ ਇਹ ਫੇਰ। ਆਉਣੇ ਬੇਟ ਟੰਗਣਾ ਪੈਣਾ ਇਹਦੇ ਇੱਕ ਸਾਈਡ, ਇੱਕ ਸਾਈਡ ਨੂੰ ਖਿੱਚਦਾ ਉਹ ਦੇਖ।
ਛੱਡ ਦੇ ਹੁਣ।
ਕਰ ਜਾ, ਉੱਚਾ ਹੋ ਜਾਂਦੇ ਆਪਣੇ ਆਪ।
ਗਿਆ, ਗਿਆ ਉੱਚਾ।
ਸਿੱਧਾ ਸਿਰ ਪਰ ਲਿਆਉਣਾ ਇਹ। ਕਰਤਾ ਕਰਤਾ, ਚੜਾਤਾ ਫੇਰ ਉੱਪਰੇ। ਆਉਣੇ ਮੱਛੀ ਦਾ ਟੁਕੜਾ ਪਾ ਕੇ ਆਇਆ।
ਉਹਨੂੰ ਮੱਛੀ ਦਿਖਾ ਉਰੇ ਖੜ ਕੇ, ਫੇਰ ਜਾਊਂਗਾ।
ਉਹ ਥੱਲੇ ਨੂੰ ਆਈ ਜਾਂਦਾ, ਪਹਾੜ ਦਾ ਕੁਛ ਥੱਲੇ ਆ ਕੇ।
ਆ ਭਾਲਦਾ ਉਰੇ ਫੇਰ ਗਿਆ।
ਥੱਲੇ ਆਉਣਾ ਹੈਗਾ ਕੁਛ।
ਉੱਥੇ ਕੁਛ ਹੈਗਾ ਉੱਥੇ। ਜੇ ਦੇਖਿਆ ਗਿਆ ਉੱਥੇ।
ਮੈਂ ਨਹੀਂ ਜਾਣਾ ਹੁਣ।
ਹਾਂ,
ਉਹਦੇ ਕਣਕ 'ਚ ਚੂਹਾ ਏ, ਚੂਹਾ ਭਾਲਦਾ ਏ। ਉਹਨੇ ਚੂਹਾ ਭਾਲਦਾ ਏ।
ਤੂੰ ਆ ਭਾਲ
ਚੜ ਗਿਆ, ਚੜ ਗਿਆ।
ਲੜਾ ਵੀ ਇਹਨਾਂ ਨਾਲ।
ਦਬਦਾ ਕਿਤੇ ਬਾਈ, ਇੱਕ ਵਾਰ ਤਾਂ ਡਰਾਬਾ ਦਿੰਦਾ ਇਹਨੂੰ, ਥੱਲੇ ਤੇ ਆਉਂਦਾ ਉੱਪਰ ਨੂੰ।
ਹੁਣ ਚੜ ਗਿਆ ਫੇਰ ਉੱਪਰ।
ਉਹ ਅਮਨੇ ਨੂੰ ਫੋਨ ਕਰ ਯਾਰ, ਅਮਨੇ ਛੇਤੀ ਕਰ, ਟਾਈਮ ਘੱਟ ਆ ਆਪਣਾ।
ਕਰਦਾ।
ਬੜੇ ਅਮਨੇ ਨੂੰ ਫੋਨ ਕਰ।
ਮੈਂ ਤੋੜ ਲੂੰਗਾ ਇਹਨੂੰ।
ਨਾ, ਇਹ ਦੂਈ ਆ ਨਾ ਰੱਸੀ ਜੀ ਪਤਲੀ।
ਇਹ ਦੂਈ ਹੈ ਰੱਸੀ ਜੀ।
ਇਹ ਦੂਈ ਆ ਯਾਰ, ਆਪਣੇ ਰੇਹ ਵਾਲੇ ਥੈਲੇ ਦੀ ਉਹ ਆ ਇਹ।
ਉਹਦੇ ਰੇ ਵਾਲੇ ਥੱਲੇ ਆਂਦੀ ਹੈ। ਉਹ ਹੈ।
ਉਹੀ ਬੁਣ ਕੇ ਬਣਾਈ ਵੀ ਆ।
ਪਰ ਵੈਸੇ ਹੈ ਵੀ, ਇਹ ਵੀ ਖਤਰਨਾਕ ਹੈ ਬਈ।
ਇਹ ਤਾਂ ਗਰਦਨ ਵੱਢ ਦੂੰਗੀ।
ਵੜ ਦੂੰਗੀ ਇਹ ਵੀ।
ਵੱਢ ਕੇ ਦੇਖਿਆ ਸਿੰਧੂ? ਦੇਖੀ ਪੂਰਾ ਕਰਦਾ।
ਉਹ ਦੇ ਗਰਦਨ ਵੜਤੀ।
ਆਪਣੇ ਦੀ ਵੱਢ ਦੋ ਡੋਰ।
ਏ
ਚੱਲ ਨਾ ਠੀਕ ਹੈ। ਉਹ ਬਿਮਾਰ ਹੋ ਗਿਆ ਬਾਜ, ਉਹਨੂੰ ਦਵਾਈ ਦਵਾ ਕੇ ਲਿਆਓ। ਉਹਨੇ ਦਵਾਈ ਦਵਾ ਕੇ ਲਿਆ।
ਓਏ ਉਹ ਆਪਣੇ ਇਹਦਾ
ਉਹ ਕੀ ਕਰਦਾ?
ਹਾਂ, ਉਹ ਕੁੱਤਾ ਦੇਖਦਾ ਕਿਆ ਉੜਦਾ ਉਹਦੇ।
ਇਹ ਦੂਆ ਆਵਾਜ਼ ਆ ਗਿਆ।
ਆਹ
ਤੈਨੂੰ ਮੱਛੀ ਦਊਂਗਾ, ਉੱਡ ਜਾ, ਉੱਡ ਜਾ। ਮੱਛੀ ਦੇ ਨਾਮ ਨੂੰ ਮਰਦਾ ਨੀ ਯਾਰ ਹੁਣ ਇਹ। ਦੇਖੀ ਇਹਨੂੰ ਦੇਖ ਕੇ ਕਹਿੰਦੇ।
ਇਹ ਕੁੱਤਾ ਚੱਕਣਾ ਇਹਨੇ ਹੋਰੇ।
ਆ ਦੇਖੋ, ਆਏ ਬਾਜ ਲਾਦਾ ਰੇ। ਚੱਲ ਚੱਲ,
ਏ ਓਏ, ਪਰਾਹਾਂ ਪਰਾਹਾਂ। ਇੱਕ ਗੱਲ ਦੇਖ, ਹੋਰ ਜਾਨਵਰ ਵੀ ਨਹੀਂ ਉੱਡਦਾ।
ਬੂਟਿਆਂ ਕੰਨੀ ਨੀ ਜਾਂਦਾ ਏ। ਹਾਂ,
ਕੌਂ ਕੂ।
ਬੂਟਿਆਂ ਕੰਨੀ ਨੂੰ ਜਾਂਦਾ ਮਾਸੜ ਆਪਣਾ ਫੁੱਫੜ ਪੰਗਾ ਲੈਣ। ਚੱਲ ਸਿੱਧਾ ਹੋ।
ਦੇਖ ਕਿਆ ਕਰਦਾ, ਕਿੱਧਰ ਜਾਂਦਾ।
ਦੇਖ ਕਿਆ ਕਰਦਾ।
ਉਹ ਇੱਧਰ ਨੂੰ ਮੂੰਹ, ਇੱਧਰ ਨੂੰ ਮੂੰਹ ਕਰੇ ਜਦੇ ਖਿੱਚੂ।
ਮੂੰਹ ਉਹ ਫਰ ਦੂਈ ਸਾਨੂੰ ਘੁੰਮਦੇ ਆ।
ਹਾਂ,
ਫਰ ਸੈੱਟ ਕਰਨੇ ਪੈਣੇ ਯਾਰ, ਨੇੜੇ ਲਿਆ ਕੇ ਪਹਿਲਾਂ।
ਲੈ ਇਕੱਠੀ ਕਰ ਇਹਨੂੰ, ਨੇੜੇ ਲਿਆ ਯਾਰ।
ਨੇੜੇ ਲਿਆ ਯਾਰ ਹੁਣ।
ਕਰਦੇ ਇੱਕ ਉੱਪਰ ਹੋ ਜਵੇ ਉੱਪਰ ਲੈਣ ਚ।
ਨਹੀਂ,
ਚੱਲ ਹਾਂ,
ਡੋਰ ਭਾਰੀ ਆ, ਡੋਰ ਦੇ ਕਿੱਥੇ ਥੱਲੇ ਦੇ ਉੱਪਰੋਂ ਜਾਂਦੀ।
ਆ ਗਿਆ, ਆ ਗਿਆ ਉੱਪਰ ਨੂੰ। ਚੱਲ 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 ਚੱਲ। ਹਾਏ ਹਾਏ ਮੱਛੀ।
ਦੂਈ ਡੋਰ ਖਿੱਚਣੀ ਆਉਣੀ।
ਹਾਂ ਹਾਂ ਹਾਂ,
ਉਹ ਮਿਲੇ ਤਾਂ ਨਹੀਂ ਹੈਗਾ ਰੋਪੜ ਰੋਪੜ ਇਹਦੇ ਨਾਲ ਦਾ ਪਤੰਗ ਨਾ।
ਨਾ, ਉਰੇ ਮਿਲਦੇ ਨਹੀਂ ਆਪਣੇ।
ਆਉਨੇ। ਹਾਂ, ਮੰਨ ਗਿਆ ਉੱਪਰ ਜਾਣ ਨੂੰ।
ਸਪੈਸ਼ਲ ਮੰਗਾਉਣੇ ਪੈਂਦੇ ਇਹ।
ਮੰਨ ਗਿਆ, ਮੰਨ ਗਿਆ। ਆ ਮੱਛੀ, ਮੱਛੀ।
ਲੈ।
ਉਹ ਆ ਰੇ ਇੱਕ ਸਾਈਡ ਨੂੰ ਸਿੰਧੂ, ਉਹੀ ਬੇਟ ਟੰਗਣਾ ਪੈਣਾ।
ਪੈਣਾ ਇਹਦੇ।
ਤਾਰ ਥੱਲੇ।
ਤਾਰ ਥੱਲੇ ਲਿਆ।
ਹੁਣ ਉੱਪਰ ਜਾ ਕੇ ਥੋੜੇ ਤੰਗ ਹੋਣਾ।
ਜਾ ਉੱਪਰ ਜਾ ਕੇ ਓਏ।
ਕਰ ਇਕੱਠੀ।
ਰੁਕ ਜਾ, ਰੁਕ ਜਾ, ਹੌਲੀ।
ਇਹ ਵੀ ਸਟਾਈਲ ਠੀਕ ਹੈ ਦੂਈ ਡੋਰ ਨਾਲੋਂ।
ਚੱਲ ਹੁਣ ਖਿੱਚ ਵੀ ਲੈ।
ਉਹ ਦੂਈ ਸਾਈਡ ਨੂੰ ਜਾਂਦਾ ਬੂਟਿਆ ਕੰਨੀ ਨੂੰ। ਮੈਂ ਕਿਹਾ ਜੇ ਉੱਧਰ ਫਸ ਗਿਆ ਢਿੱਲੀ, ਫਿਰ ਇੱਕ ਵਾਰ ਇੱਧਰਲੀ ਸਾਈਡ ਨੂੰ ਮੋੜ ਲਵਾਂ ਉਹਨੂੰ।
ਇਹਨੂੰ ਮੈਂ ਕਹਿੰਦਾ ਉਹ ਉੱਥੇ ਦੇ ਡਾਉਂਦੇ ਆ ਯਾਰ।
ਉਹ ਪਿੱਛੇ ਜੇ ਤੇ ਹੈ ਨਾ।
ਜਿਹੜੀ ਇਹ ਪੈਣੀ ਵਾਲੀ ਪਰ।
ਟੈਂਕੀ ਪਰ ਨਹੀਂ ਜਾਣਾ।
ਉਹ ਟੈਂਕੀ।
ਉਹ ਉੱਥੇ ਡਾਉਂਦੇ ਖੇਤ ਚ ਕਰਕੇ ਕੋਈ ਚੱਕਰ ਨਹੀਂ।
ਹਾਂ।
ਟੈਂਕੀ ਬੰਦੇ।
ਬਾਈ, ਮੈਨੂੰ ਫੋਨ ਦੇ ਕਿਹਦਾ ਆਇਆ? ਬੱਕਰਾ ਪ੍ਰਭ।
ਲੈ।
ਉਹਨੇ ਫੋਨ ਕਰੀ ਉਹਨੂੰ, ਮਾਨੇ ਨੂੰ ਫੋਨ ਕਰੀ।
ਲੈ, ਤੇਰਾ ਫੋਨ ਭਾਰੀ ਹੈ।
ਉਹ ਰਹਿਣ ਦੇ ਬਾਈ, ਪਹਿਲਾਂ ਤੁਸੀਂ
ਉਹ ਨਵੇਂ ਤਰੀਕੇ ਪਤਾ ਕਰਦਾ ਤੇਰੇ ਮਰਦਾ ਨਹੀਂ। ਉਹ ਲੈ ਓਏ।
ਉਹ ਫੋਨ ਟੰਗੀ ਆ ਉਹਦਾ ਨਾਲ ਫੋਨ।
ਸਿੱਧਾ ਉੱਡਦਾ ਨਹੀਂ ਹੈਗਾ ਉਹ।
ਮੇਰੀ ਗੱਲ ਸੁਣ ਲੈ, ਤੇਰਾ ਪ੍ਰੋ ਪਹਿਲਾਂ ਕਿਹਨੇ ਬੰਨਿਆ? ਇਹਨਾਂ ਨੇ। ਹੁਣ ਆ ਵੀ ਬੰਨਣਾ ਜਿਹੜਾ ਗਰੀਬ ਬੰਦਾ ਕੋਲ ਹੈਗਾ।
ਦੂਆ ਬੜਾ ਲਿਆ ਕੇ ਡਾਉਂਗੇ, ਗੋ ਪ੍ਰੋ ਲਾ ਕੇ।
ਬੜਾ ਹੋ ਰਹੇਗਾ ਤੇ ਪਤੰਗ।
ਹੈ, ਉਹ ਲੈ ਕੇ ਆਉਂਦੇ ਆ ਰੋਪੜ ਦੇ।
ਕਰਦੇ ਯਾਰ ਫੋਨ ਮੈਂ ਕਿਹਾ।
ਕਿਹੜਾ?
ਚੱਲਦਾ ਨਹੀਂ ਐਂਡਰੋਇਡ।
ਲੈ ਵੀ ਲੈ, ਫੜ ਲੈ, ਕਰਤਾ ਗਿਫਟ, ਵੀਡੀਓ ਬਣਾ ਲੈ।
ਬਸ ਠੀਕ ਹੈ। ਲਓ ਬਾਈ, ਮੈਂ ਕਹਿੰਦਾ ਮੈਨੂੰ ਗਿਫਟ ਕਰਤਾ ਫੋਨ। ਮਨੇ ਮੱਛੀ ਚੱਲੂਗੀ ਅੱਜ ਹੁਣ। 14 ਪ੍ਰੋ ਮਿਲ ਗਿਆ ਆਪਾਂ ਨੂੰ।
ਮੱਛੀ ਆਪਣਾ ਕਿੱਡੀ ਖਾਂਦਾ?
ਬਾਜ ਨੇ ਖਾ ਜਾਣੀ ਹੈ।
ਮਨਾ ਮੱਛੀ ਆਉਨੇ ਆਉਨੇ ਮਨਾ ਕਿੱਡੀ ਮੱਛੀ ਖਾਂਦਾ?
ਬਾਜ ਨਹੀਂ ਖਾਣੀ, ਉਹ ਆ ਗਿਆ ਹੁਣ ਉਹਨੂੰ ਫੜਨਾ।
ਬਾਈ ਮਨਾ ਕਿਹਦੇ ਮੈਂ ਕਿ ਜਿੱਡੀ ਤਾਂ ਖਾ ਗਈ ਹੋਣਾ ਮੱਛੀ।
ਬਸ ਹੈ ਨਹੀਂ ਕਿਸੇ ਤਰੀਕੇ ਕੇ ਰਿਵਾਜ।
ਥੱਲੇ ਆ ਗਿਆ।
ਇਹਨੂੰ ਚਰਖੜੀ ਕਿੰਨੀ ਔਖੀ ਇਕੱਠੀ ਕਰ ਲਈ।
ਚੜਕਣੀ ਔਖੀ ਹੈ ਯਾਰ।
ਓਕੇ।
ਲੈ ਮੈਂ ਕਰਾਂ।
ਨਾ ਨਾ, ਸੌਖੀ ਹੋ।
ਸੌਖੀ ਹੋਏ।
ਤੂੰ ਨੋਟ ਨਹੀਂ ਬਾਈ।
ਨਾ, ਮੈਂ ਨਹੀਂ ਉਲਝਦਾ ਯਾਰ।
ਉਹਨੇ ਰੀਲ ਬਣਾ ਦੇ ਬੇਟਾ, ਥਾਈਲੈਂਡ ਦੀ ਪਤੰਗ ਉੱਡਦਾ ਜੀ।
ਕਿਤੇ ਹੋਰ ਨਾ ਕਹਦੇ ਥਾਈਲੈਂਡ ਪਤੰਗ ਉਡਾਉਣਾ ਹੀ।
ਦੇਖ ਕਿੱਥੇ ਬੈਠਾ।
ਉਹ ਤੂੰ ਥੱਲੇ ਨਾ ਕਰਦੀ ਥਾਈਲੈਂਡ ਦੇ ਚੌਚ ਆ ਉਹਨੇ।
ਸਿਨੇਮੈਟਿਕ ਬਣਾਵਾਂਗੇ ਸਿੰਪਲ?
ਸਿੰਪਲ ਬਣਾ।
ਸਿੰਪਲ ਬਣਾ ਦੇ।
ਸਿਨੇਮੈਟਿਕ ਬਣਾਵਾਂ। ਨਹੀਂ, ਉਹ ਪਤੰਗ ਹੋ ਜਾਣਾ।
ਕਿਹੜਾ ਬਾਜ ਆ ਕਹਿੰਦੇ?
ਕਹਿੰਦੇ ਥਾਈਲੈਂਡ ਦਾ ਬਾਜ ਹੈ ਇਹ। ਡੋਰ ਵੀ ਕਹਿੰਦੇ ਜਿਹੜੀ ਥੈਲਿਆਂ ਨੂੰ ਹੁੰਦੀ ਉਹ ਹੈ ਇਹ।
ਥਾਈਲੈਂਡ ਵਾਲਾ ਬਾਜ।
ਥਾਈਲੈਂਡ ਦਾ ਪਤੰਗ ਉੱਡਦੇ ਆ ਬਾਈ, ਦੇਖੋ। ਦੱਸਦੇ ਕਿਤੇ ਮੁੰਡੇ ਥਾਈਲੈਂਡ ਦੇ ਪਤੰਗ ਲੈ ਕੇ ਆਏ ਸਪੈਸ਼ਲ। ਲੈ।
ਲੈ।
ਆਪਣੇ ਇੰਡੀਆ 'ਚ ਤਾਂ ਨਹੀਂ ਹੈਗਾ ਯਾਰ ਇਹ ਜਿਹਾ।
ਨਹੀਂ।
ਆਰਡਰ ਪਾਉਂਗਾ ਨਾ।
ਆਰਡਰ ਪਰ।
ਕਿਹਨੂੰ ਚਰਖੜੀ ਦਿਖਾਈ।
ਦੇਖ ਲੈ।
ਚਰਖੜੀ ਦੇ।
ਉਹ ਆ ਗਿਆ, ਆ ਗਿਆ ਤਾਂ ਅੱਛਾ, ਉਹ ਬੱਸ ਕਰਦੀ ਹੈ।
ਉਹ ਬਾਈ, ਪੂਰੇ ਲੈਦਰ ਬਦਲ ਕੇ ਯਾਰ ਬੱਸ ਦੇ।
ਕਿੰਨੀ ਵਾਰ ਕੱਢੀ।
ਉਹ ਖੜ ਜਾ, ਖੜ ਜਾ, ਰੁਕੀ, ਰੁਕੀ।
ਰੁਕੀ, ਰੁਕੀ।
ਆ ਗਿਆ, ਆ ਗਿਆ, ਦੇਖੋ।
ਉਹ ਆ ਗਿਆ, ਆ ਗਿਆ।
ਹੈ ਚੀਜ਼।
ਹਾਂ, ਨੇੜੇ ਤੇ ਦਿਖਾ ਰਿਹਾ।
ਕਰੋ ਚੈੱਕ ਬਾਈ, ਥਾਈਲੈਂਡ ਆ।
ਆ ਗਿਆ ਮੱਛੀ ਖਾਣ ਦੇ ਹੁਣ ਓਏ।
ਅੱਖਾਂ ਦੇ ਅੱਖਾਂ।
ਅੱਖਾਂ, ਅੱਖਾਂ।
ਮੱਛੀ ਭਾਲਦਾ ਮੁੰਡਾ ਕਹਿੰਦੇ।
ਅੱਖਾਂ ਦਿਖਾਈਏ।
ਦੇਖ, ਉਹਨੂੰ ਬਣਾਈ ਹੁਣ ਨੇੜੇ ਤੇ ਆਉਂਦੇ ਰਹੀ ਇੱਕ ਰੀਲ।
ਬਣ ਗਈ।
ਰੀਲ ਕਰ ਲਈ।
ਚੱਲੀ ਰੀਲ।
ਉਹ ਬਣਾ ਦੇ, ਛੇਤੀ ਕਰ।
ਉਹ ਬਣਾ ਦੇ ਇੰਨਾ ਟਾਈਮ।
ਖੜਦਾ ਹੀ ਨਹੀਂ ਹੈਗਾ ਉਹ।
ਆ ਗਿਆ, ਆ ਗਿਆ, ਆ ਗਿਆ। ਫੜੀ, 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 ਫੜੀ। ਉਹ ਫੜ ਲਿਆ, ਫੜ ਲਿਆ।
ਬਣਾਤੀ।
ਲੈ ਅਮਨੇ ਅੱਜ ਬਾਜ ਵੀ ਫੜ ਲਿਆ ਹੈ।
ਬਾਜ ਵੀ ਫੜ ਲਿਆ।
ਬਾਜ ਫੜ ਲਿਆ ਅੱਜ ਬਾਈ ਪਹਿਲੀ ਵਾਰ।
ਉਦੋਂ ਮੰਗਲਾ ਫੜ ਲਿਆ ਤਾਂ।
ਅਸੀਂ ਮਾੜੀਆਂ ਚੀਜ਼ਾਂ ਥੋੜੋ ਫੜਦੇ।
ਆ ਦੇਖ।
ਹੂੰ, ਘੈਂਟ ਬਣੀ।
ਮੈਂ ਚੱਕ ਕੇ ਥੱਲੇ ਗੇਰ
ਮਾਰ ਦੇਣਾ ਇਹਨੂੰ,
ਓ ਓ, ਨਾ
ਦੇਣਾ ਤਾਂ ਉਹ।
ਤੰਗ ਮਾਰ ਦੇਣਾ ਮੈਂ।
ਮਾਰੀ, ਨਾ ਮਾਰੀ, ਓ ਨਾ ਮਾਰੀ।
ਤੰਗ ਕਰਿਆ ਪਿਆ
ਉਹ ਮਾਰਦੇ ਮਾਰਦੇ
ਫੜ ਲਿਆ, ਫੜ ਲਿਆ।
ਤੇਰੀ
ਇੱਕ ਸਾਈਡ ਨੂੰ ਜਾਈ ਜਾਂਦਾ।
ਮਾਰਦੇ ਉਹਦੇ।
ਓਏ ਓਏ, ਕਰਦੇ ਕਰਦੇ, ਉੱਪਰ ਛੱਡ ਦੇ। ਓ
ਅਮਨਾ ਸਦਾਈ ਹੋ ਗਿਆ। ਓਏ ਮੈਂ ਬਾਜ ਮਾਰਨਾ, ਉਦੋਂ ਮੰਗਲਾ ਮਾਰਦਾ।
ਹਾਂ, ਤੰਗ ਕਰਦਾ ਏ, ਫੜ ਫੜ ਕਰੀ ਜਾਂਦਾ ਏ।
ਲੈ
ਲੈ ਬੰਗਲਾ ਮਾਰ ਕੇ ਸਾਡੇ ਖੇਤਾਂ 'ਮਾ ਸਿੱਟਤਾ।
ਉਹ ਗਿਰ ਗਿਆ ਉੱਪਰ, ਬਾਹਰ ਉੱਪਰ ਬਹਿ ਗਿਆ। ਫੜੀ ਗੱਡੀ। ਉਹ ਆ ਗਿਆ, ਆ ਗਿਆ। ਉਹ ਆ ਗਿਆ, ਕੁਛ ਨਹੀਂ ਕਹਿੰਦਾ ਉਹ।
ਦੇਖ ਕਿਆ ਕਰਦਾ।
ਮੈਨੂੰ ਲੱਗਦਾ ਕਿੱਡੀ ਤੋੜਦੀ
ਆ ਗਿਆ।
ਬਣਾਉਣਾ ਯਾਰ ਇਹ।
ਬਣਾਉਣਾ ਹੈ।
ਅਮਨੇ ਰਹਿਣ ਦੇ, ਡਰ ਗਿਆ ਉਹ।
ਉਹ ਡਰ ਗਿਆ ਉਹ, ਰਹਿਣ ਦੇ।
ਅਮਨੇ ਰਹਿਣ ਦੇ,
ਡਰਦਾ
ਡਰਦਾ ਏ।
ਡਰਦਾ।
ਡਰਦਾ ਉਹ। ਨਹੀਂ ਨਹੀਂ, ਕੁਛ ਨਹੀਂ ਕਹਿੰਦਾ, ਆ ਜਾ।
ਡਰਦਾ।
ਡਰਦਾ ਐ।
ਆ ਜਾ ਆ ਜਾ।
ਪਾਣੀ ਪਿਲਾ ਦੇ, ਪਾਣੀ ਪਿਲਾ ਦੇ। ਆ ਗਿਆ, ਆ ਗਿਆ, ਤੇਰੇ ਸਿਰ ਪਰ ਆ ਗਿਆ।
ਆ ਗਿਆ ਆ ਗਿਆ।
ਉਹ ਫੜੀ ਫੜੀ।
ਦੇਖ ਲੈ ਉਹਨੇ ਟੱਬਰ ਇਕੱਠਾ ਕਰ ਲੈਣਾ, ਤੈਨੂੰ ਚੱਕ ਲੈ ਜਾਣਾ ਇਹਨਾਂ ਨੇ।
ਦੇਖ ਕਿਆ ਕਰਦਾ।
ਹਾਂ, ਰੱਜ ਗਿਆ ਫੜਾ ਹੁਣ ਇਹਨੂੰ।
ਜਾ। ਉਹ ਗਿਆ, ਗਿਆ, ਗਿਆ ਉਹਦੇ।
ਤੇ ਲੱਛਣ ਕਿਆ ਕਰਦਾ।
ਦੇਖ ਕਿਆ ਕਰਦਾ।
ਇਹ ਹਵਾ ਕਰਕੇ ਫਰਕ ਪੈਂਦਾ ਬਈ।
ਉਹਦੇ ਹਵਾ।
ਪਿਲਾਤਾ ਪਾਣੀ ਉਹਨੂੰ? ਪਾਣੀ ਪਿਲਾਤਾ। ਹੈ ਕਿਆ ਕਹਿੰਦਾ?
ਦਾਰੂ ਮੰਗਦਾ ਤਾਂ ਪਾਣੀ ਪਿਲਾਇਆ ਬਾਈ, ਠੇਕੇ ਪਰ ਤੇ ਬੋਤਲ ਫੜ ਕੇ ਲਿਆ।
ਦਾਰੂ ਨਹੀਂ ਤਾਂ ਮੰਗਦਾ, ਮੱਛੀ ਮੰਗਦਾ ਤਾ ਉਹ।
ਆ ਸਿੰਧੂ ਵਾਲਿਆਂ ਦਾ ਕੰਮ ਲੱਗਿਆ ਵਾ।
ਯਾਰ ਇਹਨੂੰ ਪਾਓ ਯਾਰ ਰੱਸੀ, ਇਹਨੂੰ ਉਡਾਈਏ, ਚੜਾਉਂਦੇ ਆ।
ਹਾਂ,
ਰੱਸਾ ਲਿਆ ਗੰਨੇ ਵਾਲਾ, ਇਹਨੂੰ ਉਡਾਈਏ ਪਾ ਕੇ। ਰੱਸਾ ਕਿਹਨੂੰ ਰੱਸੇ ਕਰ ਜੂਗਾ ਗੰਨੇ ਵਾਲੇ ਰੱਸੇ ਕਰ।
ਸਿੰਧੂ ਕਹਿੰਦਾ ਮੈਂ ਇਕੱਲੇ ਨੇ ਉਡਾ ਦੇਣਾ।
ਇਹਨੂੰ ਪਾ ਕੇ ਨਾ ਤੈਨੂੰ ਟੈਂਕੀ ਪਰ ਛੱਡ ਦਿੰਦੇ ਆ।
ਨਹੀਂ, ਹਾਂ, ਪੈਰਾਸ਼ੂਟ ਦਾ ਕੰਮ ਦਊਂਗੀ ਨਾ ਜੇ ਮੈਂ ਟੈਂਕੀ ਪਰ ਤੇ ਗੇਰ ਤਾਂ।
ਹਾਂ,
ਹੋਰ ਤੇ
ਜਾਨ ਆ ਗਈ।
ਕੁਆੜ ਵੇਚ, ਲੋਹਾ ਵੇਚ, ਟੀਨ ਵੇਚ, ਬੋਰੀ ਵੇਚ।
ਖਾਦੀ ਮੱਛੀ ਦਾਤੀ ਅੰਦਰ।
ਕਹਿੰਦਾ ਇਹ ਜੀ ਮੱਛੀ ਖਾਧੀ ਇਹਨੂੰ ਭੁੱਖੇ ਲੱਗੀ ਸਵੇਰੇ।
ਸ਼ਕਤੀਮਾਨ।
ਬੋਲ ਗਮ ਯਾਰ।
ਉਹ ਬੱਸ ਕਰੋ, ਸਿਰ ਚੱਕਰ ਆ ਗਿਆ।
ਉਹ ਤੂੰ ਗਰਦਨ ਨਾ ਵੜਦੀ ਕਿਸੇ ਦੀ।
ਭਾਰਾ ਯਾਰ ਖਾਸਾ।
ਖਾਸਾ ਭਾਰਾ ਹੈ।
ਆਪਣੇ ਤੂੰ ਜਾ ਕੇ ਰਹਾ।
ਲੈ।
ਲੈ ਚੱਕਾ।
ਦੇਖ ਲੈ ਕੱਖ ਨਹੀਂ।
ਓਏ ਓਏ, ਦੁਬਈ ਵਾਲੇ ਤੇਰੇ ਘਰ ਫੜ ਕੇ ਬਿਠਾ ਲੈਂਦੇ ਆ।
ਹੈ ਆ ਸ਼ੇਖ ਆ ਗਿਆ ਤਾਂ ਯਾਰ ਇੱਧਰ।
ਹਾਂ, ਏਦਾਂ
ਇਹ ਹੁਣ ਪਤਾ
ਦੇ। ਓ ਓ, ਚੱਕ ਲਿਆ। ਓਏ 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 ਓਏ।
ਉਹ ਸਿਰ ਪਰ ਰੱਖ ਕੇ ਗੇੜੇ ਦੇ ਦੋ।
ਨਾ ਨਾ
ਫੜ ਲੈ, ਫੜ ਲੈ ਉਹਦੇ। ਓਏ, ਮੂੰਹ 'ਚ ਆ ਗਿਆ ਉਹ।
ਸੁੱਕ ਗਿਆ, ਗਲ ਸੁੱਕ ਗਿਆ।
ਗਲ ਲੱਗ ਗਿਆ।
ਗਲ ਨਹੀਂ ਸੁੱਕਿਆ ਹੈਗਾ।
ਪਾਣੀ ਪਾਣੀ ਪਿਲਾ ਦੇ।
ਇਹਦਾ ਨਹੀਂ ਉਹਦਾ।
ਫੜੀ ਫੜੀ। ਇੱਧਰ ਕਰਦੇ, ਉਹ ਕੁੰਡਾ ਖੋਲਣਾ ਪੈਣਾ।
ਉਹ ਦੇਖ ਇੱਧਰ। ਪਿੰਡ ਜੱਟ ਜੱਟ ਕਹਿੰਦੇ ਨੇ ਦੁਬਈ ਜਾਵਾਂ ਸ਼ੇਖ ਬਾਜ ਲਿਆਦਾ ਦੁਬਈ ਤੇ।
ਇਹ ਥਾਈਲੈਂਡ ਹੀ ਆ। ਨਹੀਂ, ਥਾਈਲੈਂਡ ਤੇ।
ਬਾਜ ਨਹੀਂ, ਇਹਨੇ ਬੱਕਰਾ ਲਿਆਂਦਾ।
ਉਹਨੇ ਇੱਕ ਰੀਲ ਬਣਾਈ 3x ਫਿਰ ਰੀਲਾਂ ਵੀ ਚਾਹੀਦੀ ਪਾ ਸੱਤ।
ਹੂੰ।
ਟੋਪੀ ਅਸਲੀ ਕਿ ਨਕਲੀ ਆ? ਚਲ ਜੂਆ ਗੱਡੀ ਚੱਲ।
ਫਿਰ ਐ ਕਰ ਪੱਠਾ ਸਾਹਿਬ ਚੱਲ ਉੱਥੇ ਚੱਲਦੇ ਤੂੰ ਚੜ੍ਹ ਅੱਗੇ ਬਾਂਦਰ ਬੈਠੇ, ਉਹਨਾਂ ਨੂੰ ਚੁੱਕ ਦੇਣੀ,
ਸਿੱਧੂ ਦੇ ਤਾਂ ਆਪ ਹੈ। ਹਾਂ ਨਾ ਭਰਾਵਾ,
ਵਾਲ ਵੀ ਚੁੱਕ ਦੇਣੇ ਤੇਰੇ।
ਇਹ ਕੰਮ ਹੋ ਗਿਆ। ਇਹ ਕਹਿੰਦਾ ਹੀ ਤਾਂ ਮੈਂ ਟੀਨਾ 'ਤੇ ਚੜ ਸਕਦਾ, ਟੀਨਾ 'ਤੇ ਬਾਜ ਫਸ ਗਿਆ।
ਚੜ ਬਾਈ।
ਆ ਦਿਖਾਈ, ਲੈ ਦਿਖਾਵਾਂ। ਫਸ ਗਿਆ। ਦਿਖਦਾ ਤਾਂ ਹੈ ਨਹੀਂ ਬਾਈ। ਜਿਹੜੀ ਉਹ ਗੱਭੇ ਅੱਤੜ ਜੀ, ਉਹਦੇ ਬੈਕ ਸਾਈਡ ਫਸ ਗਏ। ਆ ਦੇਖੋ ਡੋਰ, ਆਹ ਡੋਰ ਜਾਂਦੀ ਬਾਈ।
ਬੰਦਾ ਵੀ ਆ ਗਿਆ ਇੱਕ।
ਲੈ, ਉਹ ਮੈਨੂੰ ਉੱਪਰ ਚੜ੍ਹਨਾ ਪੈਣਾ ਪੌੜੀ ਦੇ ਬਗੈਰ, ਜੁਗਾੜ ਲਾਉਣਾ ਪੈਣਾ।
ਇੱਧਰ ਹੀ ਚੜ ਜਾ, ਆਹ ਸਾਈਡ ਤੇ।
ਉੱਥੇ ਤੇ ਚੜ੍ਹਨਾ ਹੋਣਾ, ਇੱਧਰ ਤੇ ਨਹੀਂ ਚੜ੍ਹਨਾ।
ਉੱਧਰ ਤੇ ਆ ਨਾ, ਫਿਰ ਉੱਧਰ ਤਾਰ ਵੀ ਹੈ।
ਹੈਡਰਾ ਬੁਲਾਓ।
ਹੈਡਰਾ।
ਹੈਡਰੇ ਮੈਨੂੰ ਚੜਾਓ।
ਉਹਨੂੰ ਪੁੱਛ ਦੇ।
ਡੋਰ ਢਿੱਲੀ ਛੱਡ।
ਉਹ ਦੇਖੀ ਪਤੰਗ ਹੈਗਾ ਪਿੱਛੇ? ਪਿਛਲੀ ਸਾਈਡ ਪਤੰਗ ਦੇ ਕੇ ਇਹ ਆ।
ਪਤੰਗ ਲੰਘ ਗਿਆ ਭੈਣੀ।
ਪਿੱਛੇ ਨਹੀਂ ਹੈਗਾ।
ਗੱਬੇ ਜਿਹੇ ਨੂੰ ਫਸਿਆ।
ਉਹ ਗੱਬੇ ਪਿੱਛੇ ਵੀ ਨਹੀਂ ਹੈਗਾ।
ਉਹ ਗੱਬੇ ਫਸ ਗਿਆ।
ਗੱਬੇ ਫਸ ਗਿਆ, ਉੱਪਰ ਚੜ੍ਹਨਾ ਪੈਣਾ। ਝੂਟੇ ਮਾਰ ਕੇ ਦੇਖੀ।
ਫਸ ਗਿਆ।
ਜੱਗੇ ਵਾਂਗੂ।
ਵਜਨ ਬਹੁਤ ਆ।
ਨਾ, ਨਾ।
70 ਕੁਇੰਟਲ ਹੈ।
ਨਹੀਂ, ਨਹੀਂ।
ਇਹ ਪਤਾ ਚੜ ਸਕਦੇ ਆ।
ਅੰਦਰ ਦੇਖਦੇ ਕੈਂਚੀ ਹੈਗੀ ਆ ਕੋਈ?
ਗੱਬੇ ਸਪੋਰਟ ਹੈ।
ਹੈਗੀ ਆ।
ਸਪੋਰਟਾਂ ਲੱਗੀਆਂ।
ਹੈਗਾ ਸਪੋਰਟ ਸਪੂਰਟ।
ਫਿਰ ਸਾਈਡ 'ਤੇ ਜਾ ਕੇ ਜਾਈਂ।
ਗੱਬੇ ਹੈ ਤਾਂ ਹੈਗੀ ਆ।
ਇਹ ਇੱਥੇ ਇੰਨਾ ਚੜ੍ਹ ਹੋਣਾ ਸਿੰਧੂ, ਆਪ ਇੱਥੇ ਹੱਥ ਕਾਹਨੂੰ ਪਾਉਂਗਾ ਉੱਪਰ? ਆ ਜਿਹੜਾ ਬਾਹਰ ਨੂੰ ਨਿਕਲਣਾ ਝੋਲਾ। ਯਾਰ ਉੱਪਰ ਦਿਖੇ ਨਹੀਂ ਰਿਹਾ ਯਾਰ, ਆਹ
ਛੱਡੀ, ਉਹ ਛੱਡੀ।
ਦਿਖੇ ਨਹੀਂ ਰਹੀ।
ਆ ਸਿੰਧੂ ਨੂੰ ਚੜਾ ਦੇ ਲੰਬਾ, ਮੈਂ ਆਵਾਂ, ਮੈਂ ਲੰਬਾ ਬਥੇਰਾ।
ਤੂੰ ਲੰਬਾ ਜ਼ਿਆਦਾ ਤੂੰ।
ਇਹਨੂੰ ਦੋ ਮੋਢੇ 'ਤੇ ਚੱਕ ਕੇ ਚੜਾ ਦੇ।
ਉਹ ਜੱਗੇ।
ਜੱਗੇ ਨੂੰ ਚੜਾ, ਜੱਗੇ ਨੂੰ ਜ਼ਿਆਦਾ ਐਕਸਪੀਰੀਅੰਸ ਆ।
ਉਹ ਜੱਗੇ, ਇਹਨੂੰ ਜ਼ਿਆਦਾ ਐਕਸਪੀਰੀਅੰਸ ਆ ਟੀਨਾ ਦਾ।
ਛੋਟੂ ਆਈ।
ਉਹ ਤੂੰ ਸੱਟ ਨਾ ਖਾ ਲਿਓ।
ਔਰ ਇਹ ਪੈਰ ਰੱਖ ਕੇ ਦੇਖ ਇਹ
ਅਮਨੇ, ਇੱਥੇ ਫੜ ਕੇ ਤੈਨੂੰ ਚੜਾ।
ਇੱਥੇ ਆਹ ਹੈ ਨਾ ਨੁੱਕਰ ਜੀ, ਹੋਰ ਤਾਂ ਕੁਛ ਨਹੀਂ, ਤੇ ਚੜ ਜਾਣਾ।
ਬੂਟ ਖੋਲ, ਹਾਂ। ਬੂਟ ਖੋਲ, ਮੇਰੇ ਮੋਢਿਆਂ ਪੈਰ ਰੱਖ ਕੇ ਚੜ ਜਾ।
ਆਹ ਦੇ ਲੈ, ਜੇ ਵੱਜੀ ਨਾ।
ਵੱਜੀ ਤਾਂ ਕੀ ਹੋ ਗਿਆ?
ਜੂਸੇ ਨਿਕਲ ਜੂਗਾ ਹੋਰ ਕਾ। ਚੱਲ ਦੇਖਦੇ ਆ ਡੈਮੋ ਕਰਕੇ।
ਬੂਟ ਖੋਲ ਲਾ, ਪੈਰ ਤਾਂ ਟਿਕਣਾ।
ਫੜਾ ਦੋ ਪਤੰਗ। ਕਰਤਾ ਕੰਮ। ਬਾਈ ਇੱਧਰ ਆ ਜਾ, ਇੱਧਰ ਆ ਜਾ, ਇੱਧਰ ਟਰਾਂਸਫਾਰਮ ਵੀ ਹੈ। 340 ਵੋਲਟ ਦਾ ਝਟਕਾ ਲੱਗਣਾ।
ਮੋਢਿਆਂ 'ਤੇ ਪੈਰ ਰੱਖ ਕੇ ਚੜ੍ਹ ਤਾਂ ਚੜ੍ਹ ਹੋਣਾ।
ਤੂੰ ਥੱਲੇ ਨਾ ਬੈਠ ਯਾਰ।
ਮੈਂ ਤੇ ਉੱਠ ਨਹੀਂ ਹੋਣਾ ਫਿਰ।
ਨੇੜੇ ਰਹੋ, ਸਾਰਾ ਵੀ ਤਾਂ ਨੇੜਾ ਹੈ।
ਚੱਲ।
ਓ ਪੱਕੇ ਯਾਰ, ਰੈਡੀ ਹੋ ਜਾ।
ਚੱਲ।
ਆਹ ਲਾਈ ਮੜੀ।
ਸਾਲਾ ਗਧਾ ਜਿਹਾ ਭਾਰੀ ਬਹੁਤ ਆ। ਮੈਂ ਤੇ ਉੱਠ ਨਹੀਂ ਹੁੰਦਾ ਹੁਣ।
ਚੱਲ, ਟੀਨਾ ਉੱਪਰ ਭਾਰ ਲੈ। ਹਾਂ।
ਓ ਤੁਹਾਡੀ। ਉਹ ਆ ਮੋਟੀ ਜਾਣੀ ਯਾਰ।
ਹਾਂ।
ਆ ਤਾਂ ਨਹੀਂ ਮੋਟੀ।
ਨਹੀਂ।
ਮੈਨੂੰ ਲੱਗਦਾ ਮੈਂ ਤਾਂ ਮੇਰੀ ਚਾਚੀ ਵੀ ਕਰ ਦੇਣੀ ਆ।
ਚੱਲ ਲੈ ਫੜਿਆ ਵਾ।
ਇੱਥੇ ਗਿਆ ਹੈ, ਉਹ ਮੈਂ ਕਿਹਾ।
ਹਾਂ।
ਥੱਲੇ ਤਾਰ।
ਥੱਲੇ ਤਾਰੀਂ।
ਉਹ ਵੀਰੇ ਡੰਡਾ ਲਾਵਾਂ।
ਉਹ ਦੂਈ ਸਾਈਡ ਲੈ ਜਾ, ਉਹ ਉੱਥੇ ਲੈ ਜਾ।
ਕਿੱਥੇ?
ਉਹ ਉਧਰਲੀ ਸਾਈਡ ਚੱਲਦੇ ਆ।
ਚਲੋ ਇੱਧਰ।
ਤੋਰ।
ਉਹ ਹੌਲੀ।
ਆ ਦੇਖੀ ਕੈਮਰਾ, ਝੂਟਾ ਮਾਰ ਕੇ ਦੇਖ ਲੈ ਇਹਨੂੰ। ਹੋਰ।
ਸਿੱਧਾ ਮੋਟਾ ਨਾ ਉਹਦੇ ਅੰਦਰ ਤੱਕ ਚੱਲ।
ਹਾਂ। ਕਰਾ ਲਿਆ, ਆ ਜਾ।
ਇਹਦੇ ਤੱਕ ਆ ਜਾਣਾ ਸਾਰਾ ਮੂੰਹ।
ਠੀਕ।
ਨੇੜੇ ਲਿਆ।
ਨੇੜੇ ਚੱਲ ਜਾ।
ਚੱਲ।
ਮੈਂ ਲਾਈ ਸਾਰਾ ਯਾਰ ਪਿੱਛੇ।
ਆ ਲਾ ਦੇ, ਲਾ ਦੇ।
ਚੱਲ, ਚੱਲ, ਚੱਲ।
ਓ ਬੈਠੇ।
ਦਿਖਾਈ ਉੱਪਰ ਤੇ।
ਓ ਜੱਗੇ।
ਗੱਬੇ ਐ ਕਰੀ, ਇੱਕ ਮਿੰਟ ਮੈਂ ਤੈਨੂੰ ਦੱਸਦਾ।
ਬਾਈ ਬਹੁਤ ਔਖਾ ਚੜ੍ਹੇ ਉੱਪਰ, ਜ਼ੋਰ ਜ਼ੋਰ ਜਿਹਾ ਮਾਰ ਕੇ। ਹੱਥ ਦੇਖ ਲਓ ਇੱਧਰ। ਉਹ ਫਸ ਗਿਆ ਬਾਜ।
ਹਾਂ। ਕਿੱਥੇ ਸੈਂਟਰ ਆ?
ਹਾਂ।
ਉਹਦੇ ਅੱਧਾ ਫੁੱਟ ਇੱਧਰ ਪੈਰ ਰੱਖੀ।
ਦੱਸ ਕਿੱਥੇ ਕਾ?
ਗੱਬੇ ਸੈਂਟਰ ਆ।
ਸੈਂਟਰ ਹੀ ਨਹੀਂ ਹੈਗਾ।
ਯਾਰ ਗੱਬੇ ਸੈਂਟਰ।
ਉਹ ਬਾਜ ਪੁੱਠਾ ਫਸ ਗਿਆ ਯਾਰ।
ਡੋਰ ਨਾ ਕੱਢ ਕੇ ਦੇਖੀ।
ਨਹੀਂ।
ਡੰਡਾ ਲੈ ਲੈ, ਡੰਡਾ ਲੈ ਲੈ, ਡੰਡਾ।
ਉਹ ਆ ਸੈਂਟਰ ਦੇਖੀ ਤਾਂ। ਸਿੱਧਾ ਹੀ ਫਸ ਗਿਆ ਵਿੱਚ। ਬਾਜ ਓਏ, ਚੱਲ ਬਾਹਰ। ਫਸਿਆ ਵੀ ਬਹੁਤ ਸੁੱਤਾ ਹੈ। ਲੈ। ਰੁੱਸ ਗਿਆ। ਮੇਰਾ ਢਿੱਡ ਹੋ ਗਿਆ, ਬਾਜ ਰੁੱਸ ਗਿਆ।
ਆਪਣੀ ਛਾਲ ਮਾਰਦੇ, ਮੈਂ ਨਹੀਂ ਤਾਰਦਾ।
ਉਹ ਜਿੱਤੂ ਆਏ ਨਾ ਕਰ। ਜੱਗੇ, ਦੇਖ ਲੈ ਥਾਈਲੈਂਡ ਦਾ ਪਤੰਗ ਇਹ। ਹੈ ਬਾਜ, ਦੇਖਿਆ ਕਰ, ਦੁਬਈ ਵਾਲਾ ਸ਼ੇਖ ਹੈ ਇਹ। ਉਹਨੂੰ ਦਿਖਿਆ ਹੀ ਨਹੀਂ ਹੈਗਾ, ਐਨਕਾਂ ਲਵਾ ਕੇ ਦੇ।
ਬੁਲਾਵਾ ਬੂਟ।
ਓ ਜੱਗੇ, ਉਹਨੂੰ ਐਨਕਾਂ ਦੇ ਲਿਆ ਕੇ, ਦਿਖਿਆ ਨਹੀਂ ਹੈਗਾ ਉਹਨੂੰ।
ਬੁਲਾਵਾ ਉੱਪਰ।
ਨਹੀਂ, ਨਹੀਂ, ਮੈਂ ਉੱਪਰੇ ਠੀਕ ਹੈ।
ਛਾਲ ਮਾਰ। ਚੱਲ ਐਂ ਕਰੋ, ਚੱਲਦੀ ਕਰ।
ਬੂਟੇ 'ਚ ਫਸਦਾ ਉਰੇ।
ਓਏ ਉਰੇ ਆ ਥੋੜੀ ਇੰਨਾ ਉੱਚਾ।
ਲੈ ਬਾਈ।
ਬਾਈ ਹੇਠਾਂ ਨਹੀਂ ਮੰਨਿਆ।
ਹਾਂ।
ਉੱਪਰ ਚੜ੍ਹਨਾ ਪੈ ਗਿਆ। ਕਹਿੰਦਾ ਪਿੰਡ ਜੱਟ ਜੱਟ ਕਹਿੰਦੇ ਨੇ ਢਵਾਈ ਵਾਲਾ ਉਰੇ ਆ।
ਸ਼ੇਖ।
ਉਰੇ ਆ, ਉਰੇ।
ਆਕਿਆ ਮਾਰ ਲੱਗ ਗਿਆ ਆਦਾ।
ਉਹ ਸਵਾਰੇ ਬਹੁਤ ਹੁੰਦਾ ਉੱਪਰ ਤੇ, ਐਨ ਦਿਖਦਾ ਬਾਈ ਦੂਰ ਦੂਰ ਤੱਕ। ਉਹ ਬਾਈ ਤਾਰ ਦੇ ਯਾਰ, ਮਿੰਟ ਵਾਲੀ ਗੱਲ ਆ, ਦੇਖੋ ਧੱਕਾ ਕਰਦਾ ਬਾਈ, ਉੱਪਰ ਚੜਾ ਗਿਆ, ਤਾਰ ਨਹੀਂ ਆਉਂਦਾ ਹੈਗਾ।
ਬਾਲਟੀ ਲੱਗੂ। ਤਾਰ ਦਿੰਦੇ ਆ ਅੱਗੇ ਚੱਕ।
ਜੀ ਬਾਈ ਚੱਲਦੇ ਕੰਮ 'ਚ ਜੱਗਾ ਕੁਆੜੀਆ ਪਹੁੰਚ ਗਿਆ। ਇਹਨੂੰ ਕਿਆ ਕਹਿੰਦਾ ਇਹ?
ਬੜਾ ਮਾਰਨੇ ਮੈਂ ਸਾਲੇ ਥੱਲੇ ਉਤਰੇ ਆ।
ਐਂਗਲ ਚੱਕੀ ਫਿਰਦਾ ਏ। ਇਹਨੂੰ ਕਿਹਾ ਵੀ ਟੀਨਾ ਪਰ ਤੇ ਤਾਰ ਲਾ, ਤੇਰੇ ਕੇ ਚੱਲੂਗਾ।
ਡੰਡੇ ਲੋੜ ਕੇ ਆ ਜਾ।
ਕਾਹਨੂੰ?
ਆਗਾ ਵੜ ਕੇ ਆ ਜਾ।
ਉਹ ਡਰ ਲੱਗਦਾ। ਉਹ ਛਿੱਟੀ ਵੱਲੋਂ ਆ ਜਾਵਾ। ਛਾਲ ਮਾਰ ਕੇ ਚਵੱਚੇ ਦੇ ਵਿੱਚ ਆਉਣਾ ਸਿੱਧਾ।
ਬੱਚੇ ਜਾਉਣਾ ਦੇਖ ਲੈ।
ਨਹੀਂ ਬਾਈ, ਡਰ ਲੱਗਦਾ ਏ। ਆ ਬਾਜ ਨੇ ਧੋਖਾ ਕਰਿਆ ਮੇਰੇ ਕੋਲ, ਟੀਨਾ 'ਤੇ ਚੜਾ ਕੇ ਮੈਨੂੰ ਹੁਣ ਆਪ ਦੇ ਲੌੜਦਾ ਫਿਰਦਾ ਏ।
ਡੰਡੇ ਮਾਰਦਾ ਬਾਜ।
ਕੰਮ ਖਰਾਬ ਹੋ ਗਿਆ, ਡੰਡਾ ਲੈ ਕੇ ਬਾਜ ਮਗਰ ਪੈ ਗਏ ਤੇ। ਲਓ ਬਾਈ, ਹੈਪੀ ਬਸੰਤ ਐਡਵਾਂਸ ਮਾ। ਇਹਨੂੰ ਕਿਹਾ ਹੈਪੀ ਬਸੰਤ, ਹੈਪੀ ਲੋਹੜੀ ਗਈ, ਬਸੰਤ ਆ ਗਈ। ਆ ਦੇਖੋ ਬਾਈ, ਇੰਡੀਅਨ ਬਸੰਤ। ਦਬਦਾ ਹੈ, ਦਬਦਾ ਕਿਤੇ ਬਾਜ, ਬਿਨਾਂ ਖੁਰਾਕ ਤੇ ਉੱਡਦਾ ਏ। ਦੇਖਿਆ ਹੈ ਜਾਂ ਕਿਤੇ ਬਾਜ?
ਮੋਢੇ ਬਾਬੇ ਹੋਏ ਨੇ।
ਮੋਢੇ 'ਤੇ ਬਹਿਣ ਆ ਕੇ। ਸਕੂਟਰੀ ਡਿੱਗੀ ਮਾ ਵੀ ਆ ਜਾਂਦਾ ਇਹ।
ਛੱਡ ਦੋ ਬਾਹਰ।
ਉੜਨੇ ਨੂੰ ਕਾਹਲਾ ਹੈ ਨਾ।
ਅਰੇ ਬਾਈ ਥੱਲੇ।
ਬਾਈ, ਉਹ ਕੰਮ ਹੋ ਗਿਆ, ਚੁਬਾਰੇ ਵਿੱਚ ਚੜਾ ਕੇ ਪੌੜੀ ਚੱਕਤੀ, ਉਹ ਦੇਖ ਲਓ, ਥੱਲੇ ਖੜੇ ਆ ਹੁਣ ਟੈਨਸ਼ਨ ਫਰੀ। ਕਹਾਵਤ ਸੱਚੀ ਹੋ ਗਈ ਬਾਈ, ਪੌੜੀ ਚੱਕੀ ਨਹੀਂ ਗਏ ਨੇ, ਉਹ ਕੰਮ ਮੇਰੇ ਹੋ ਗਿਆ, ਕੋਠੇ ਵਿੱਚ ਚੜਾ ਕੇ ਪੌੜੀ ਚੱਕਤੀ, ਉਹ ਦੇਖ ਲਓ, ਚੱਲਦੀ ਫਿਰਦੀ ਪੌੜੀ ਉਹ ਥੱਲੇ ਚਲੇ ਗਈ।
ਬਾਜ ਲਾਉਣਾ ਤਾਂ ਲਾਤਾ, ਤੇਰੀ ਗੱਲ ਥੋੜੀ ਹੋਈ ਸੀ।
ਲੱਗਾ ਹੈ ਤਾਂ ਕਿ ਯਾਰ ਗਰੀਬ ਬੰਦਾ ਉੱਪਰੇ ਪੈ ਜਾਊਗਾ, ਟੀਨਾਂ ਬਸ ਆਉਣਾ ਹੀ ਹੈ।
ਪੈ ਵੀ ਨਹੀਂ ਹੋਣਾ।
ਉਹ ਧੁੱਪੇ ਆ।
ਤੇ ਵੀ ਨਹੀਂ ਹੋਣੀ।
ਆ ਗਿਆ ਬਈ, ਆ ਗਿਆ ਬੰਦਾ।
ਥੱਲੇ ਉਤਰ ਕੇ ਉਹ ਕਿੱਥੇ ਗਿਆ? ਆ ਦੇਖ ਲਓ ਬਾਈ, ਉਡਾ ਲਓ ਬਾਜ।
ਟੀਨਾਂ ਕਾਲੀਆਂ ਹੋ ਗਈਆਂ।
ਹਾਂ, ਪੈਂਟ ਕਾਲੀ ਦੀ ਦਿਖਦੀ ਨਹੀਂ ਹੈਗੀ ਇਹ। ਇਹ ਲਿਬੜੀ ਹੈਗੀ ਜ਼ਰੂਰ। ਕੋਈ ਨਹੀਂ, ਤੈਨੂੰ ਪਹਾੜ 'ਤੇ ਚੜਾ ਕੇ ਨਾ ਬੂਟੀ ਵੜ ਦੇਣੀ ਲੱਗ ਬਾਅਦ ਦੀ, ਜਿਹੜਾ ਰੋੜਾ ਹੀ ਜਾਵੇ। ਸ਼ੇਰ ਨੂੰ ਛੱਡ ਦੇਣਾ ਉੱਥੇ।
ਬਾਹਰ ਤੋਰੇ ਛੱਡਤਾ ਤਾਂ। ਹੈਂ? ਉਹ ਬਸ, ਬਸ।